ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਦੋ ਗੱਲਾਂ ਨਾਲ ਹੀ ਆਪਣੀ ਗੱਲ ਰੱਖਣੀ ਚਾਹੂੰਗਾ। ਇੱਕ ਗੱਲ ਇਹ ਹੈ, ਜਿਨ੍ਹਾਂ ਦੇ ਘਰੇ ਪੇਸ਼ੈਂਟ ਨੇ, ਉਹ ਜਿਨ੍ਹਾਂ ਨੂੰ ਡਾਕਟਰਾਂ ਨੇ ਦਵਾਈਆਂ ਲਾਈਆਂ ਹੋਈਆਂ ਨੇ, ਉਹਨਾਂ ਚਾਹੇ ਬੇਟਾ, ਮਾਂ, ਪਿਓ ਜਾਂ ਬੱਚਾ, ਉਹ ਸਿਰਫ ਇੱਕ ਟਾਈਮ ਦੀ ਆਪਣੀ ਦਵਾਈ ਮਿਸ ਕਰਕੇ ਦਿਖਾਇਓ, ਤੁਹਾਨੂੰ ਪਤਾ ਲੱਗ ਜੂਗਾ ਵੀ ਦਰਦ ਕਿੰਨਾ ਹੁੰਦਾ।
ਹੂੰ
ਉਹ ਬੰਦਾ ਅਠਾਰਾਂ ਦਿਨ ਤੋਂ ਪਿਆ, ਠੀਕ ਆ, ਉਹ ਕੋਈ ਆਪਣੇ ਘਰ ਦੀ ਰਜਿਸਟਰੀ ਨਹੀਂ ਕਰਾਉਣਾ ਚਾਹੁੰਦਾ, ਉਹ ਕੋਈ ਪੈਸੇ ਨਹੀਂ ਮੰਗ ਰਿਹਾ, ਉਹ ਕੁਝ ਨਹੀਂ ਕਰ ਰਿਹਾ। ਦੂਜੀ ਗੱਲ ਮੈਂ ਕਰਦਾ, ਜਿਹੜੇ ਸਾਡੇ ਨਾਲ ਸ਼ਹਿਰ ਵਾਲੇ ਜੁੜੇ ਹੋਏ ਨੇ, ਚਲੋ ਜਿਹੜੇ ਕਿਸਾਨਾਂ ਦੇ ਉਲਟ ਬੋਲਦੇ ਨੇ, ਮੈਂ ਸਿੱਧੀ ਗੱਲ ਦੱਸਦਾ, ਜਿਹੜਾ ਤੁਹਾਡੀ ਕੋਠੀਆਂ ਹੁੰਦੀਆਂ ਉਹਨਾਂ ਦੇ ਬਾਹਰ ਪਾਰਕਿੰਗ ਹੁੰਦੀ ਹੈ, ਹਾਲਾਂਕਿ ਉਹ ਤੁਹਾਡਾ ਉਹਦੇ ਤੇ ਕੋਈ ਹੱਕ ਨਹੀਂ ਹੈਗਾ, ਉਹ ਸਰਕਾਰੀ ਜਗ੍ਹਾ ਹੁੰਦੀ ਹੈ।
ਹੂੰ
ਤੁਸੀਂ ਗੱਡੀ ਲਾਉਣ ਪਿੱਛੇ ਉਹਦੇ ਪਿੱਛੇ ਲੜ ਪੈਂਦੇ ਹੋ, ਪਰ ਜਿਹੜੇ ਬੰਦੇ ਹੋਂਦ ਦੀ ਲੜਾਈ ਲੜ ਰਹੇ ਨੇ, ਜਿਹੜੀ ਕਿਸਾਨੀ ਦੀ ਲੜਾਈ ਲੜ ਰਹੇ ਨੇ, ਆਪਣੀ ਹੱਕਾਂ ਦੀ ਲੜਾਈ ਲੜ ਰਹੇ ਨੇ, ਫਿਰ ਤੁਸੀਂ ਕਹਿੰਦੇ ਨੌਜਵਾਨ ਬਾਹਰ ਜਾਂਦਾ। ਜਿਹਦਾ ਇੱਥੇ ਸਕੋਪ ਹੀ ਨਹੀਂ ਰਹਿਣਾ, ਜਿਹਦੀ ਇੱਥੇ ਫਸਲਾਂ ਦਾ ਮੁੱਲ ਹੀ ਨਹੀਂ ਮਿਲਣਾ, ਉਹਨੇ ਬਾਹਰ ਹੀ ਜਾਣਾ।
ਬਿਲਕੁਲ।
ਜੇ ਹੁਣ ਮੇਰੇ ਕੰਮ ਦੇ ਵਿੱਚ ਕਮਾਈ ਨਹੀਂ ਹੋਊਗੀ ਤਾਂ ਮੇਰੇ ਬੱਚੇ ਆਪ ਹੋਰ ਕੋਈ ਕੰਮ ਲੱਭਣਗੇ। ਸੋ ਕਹਿਣ ਦਾ ਮਤਲਬ ਇਹ ਆ, ਨਾ ਤਾਂ ਮੇਰਾ ਕਿਸਾਨੀ ਨਾਲ ਕੋਈ ਨਾਤਾ, ਨਾ ਮੈਂ ਕਿਸੇ ਖੇਤਾਂ ਵਾਲਾ, ਮੈਂ ਆਪਣਾ ਦੁਕਾਨਦਾਰ ਆ, ਮੇਰਾ ਵਧੀਆ ਸਿਸਟਮ ਆ, ਪਰ ਮੇਰੇ 'ਚ ਜ਼ਮੀਰ ਹੈਗੀ ਆ, ਮੇਰੇ 'ਚ ਜ਼ਮੀਰ ਹੈਗੀ ਆ ਵੀ ਜਿਨ੍ਹਾਂ ਦਾ ਆਪਾਂ ਖਾਂਦੇ ਆ, ਉਹ ਬੰਦੇ ਅਠਾਰਾਂ ਦਿਨਾਂ ਤੋਂ ਪਏ ਆ, ਕੱਲ ਨੂੰ ਉਹਨਾਂ ਦੇ ਜਾਣ ਤੋਂ ਬਾਅਦ ਮੋਮਬੱਤੀਆਂ ਚੱਕਣ ਦਾ ਕੋਈ ਕੱਖ ਫਾਇਦਾ ਨਹੀਂ ਹੋਣਾ।
ਹੂੰ ਹੂੰ ਬਿਲਕੁਲ। ਹੂੰ
ਸੋ ਜਿਹੜੇ ਜ਼ਿਮੀਂਦਾਰਾਂ ਦੇ ਬੱਚੇ ਨੇ ਪਹਿਲਾਂ ਉਹਨਾਂ ਨੂੰ, ਫਿਰ ਜਿਹੜੇ ਸਾਡੇ ਵਰਗਿਆਂ ਨਾਲ ਸ਼ਹਿਰੀਆਂ ਨਾਲ ਰਿਸ਼ਤੇ ਆ ਫਿਰ ਉਹਨਾਂ ਨੂੰ, ਆਪਣੀ ਯਾਰੀ ਉਰੇ ਨਿਭਾਓ, ਯੂਨੀਵਰਸਿਟੀਆਂ 'ਚ ਪੱਬਾਂ 'ਚ ਨਾ ਨਿਭਾਓ।
ਹੂੰ ਹੂੰ ਜਿੰਦਾਬਾਦ।
ਕਿਸਾਨ ਮਜ਼ਦੂਰ ਏਕਤਾ
ਬਹੁਤ ਬਹੁਤ ਧੰਨਵਾਦ ਬਾਈ, ਪਹੁੰਚੇ ਭਰਾ ਹੋਰੀ ਤੇ ਜਾਗਦੀਆਂ ਜ਼ਮੀਰਾਂ ਵਾਲੇ ਨੇ। ਤੇ ਆਓ ਆਪਾਂ ਬਾਪੂ ਨੂੰ ਮਿਲਦੇ ਆਂ ਤੇ ਮੋਰਚੇ 'ਚ ਵੱਧ ਤੋਂ ਵੱਧ ਪਹੁੰਚੋ ਬਾਈ, ਰਾਤ ਦੀਆਂ ਡਿਊਟੀਆਂ ਵੱਧ ਤੋਂ ਵੱਧ ਲਾਓ। ਜੇ ਪ੍ਰਸ਼ਾਸਨ ਕੋਈ ਹਰਕਤ ਕਰੂਗਾ ਤਾਂ ਰਾਤ ਨੂੰ ਕਰਨੀ ਹੈ। ਸੋ ਰਾਤ ਦੀਆਂ ਡਿਊਟੀਆਂ ਨੌਜਵਾਨ ਨੂੰ ਵੱਧ ਤੋਂ ਵੱਧ ਨੇੜੇ ਤੇੜੇ ਪਿੰਡ ਵਾਲੇ ਭਰਾ ਜ਼ਰੂਰ ਪਹੁੰਚਿਆ ਕਰੋ, ਰਾਤ ਦੀ ਡਿਊਟੀ ਜ਼ਰੂਰ ਲਾਇਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।